ਪੰਜਾਬ ਸਰਕਾਰ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਟਰਾਂਸਪੋਰਟ ਮੰਤਰੀ ਮੁਰਦਾਬਾਦ, ਮੁਰਦਾਬਾਦ, ਚੇਅਰਮੈਨ ਰੋਜ਼ੀਣਾ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ ਹਾਏ ਹਾਏ, ਕਰੋ ਸਿਆਪਾ ਹਾਏ ਹਾਏ, ਅਜੀਤ ਭੁੱਲਰ ਮੁਰਦਾਬਾਦ, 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 ਅਜੀਤ ਭੁੱਲਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੱਚੇ ਕਾਮੇ ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ, ਕੱਚੇ ਕਾਮੇ ਪੱਕੇ ਕਰੋ।
ਕਰੀਏ ਕੀ ਕਾਰਨ ਆ ਤੁਸੀਂ?
ਕਾਰਨ ਜੀ, ਪਿਛਲੇ ਲੰਬੇ ਸਮੇਂ ਤੋਂ ਅਸੀਂ ਪੂਰੇ ਪੰਜਾਬ ਦੇ ਵਿੱਚ Punjab Roadways P R T C contract worker union Punjab, ਜਿਹਦੇ ਤਹਿਤ ਅਸੀਂ ਦੋਨੇ ਅਦਾਰਿਆਂ ਦੇ ਵਿੱਚ ਲਗਭਗ ਅਠੱਤਰ ਸੌ ਉਨਾਸੀ ਸੌ ਮੁਲਾਜ਼ਮ ਬਤੌਰ ਕੱਚੇ ਵਰਕਰ ਕੰਮ ਕਰ ਰਹੇ ਹਾਂ। ਪਿਛਲੇ ਲੰਬੇ ਅਰਸੇ ਤੋਂ, ਤਕਰੀਬਨ ਤਿੰਨ ਦਹਾਕਿਆਂ ਤੋਂ ਗਵਰਨਮੈਂਟ ਸਾਨੂੰ ਇਸੇ ਤਰ੍ਹਾਂ ਕੱਚੇ ਵਰਕਰਾਂ ਤੌਰ ਤੇ ਲਮਕਾਉਂਦੀ ਆ ਰਹੀ ਹੈ। ਪਿੱਛੇ ਜੇ ਗਵਰਨਮੈਂਟ ਨੇ ਸਾਨੂੰ ਆਊਟਸੋਰਸ ਤੋਂ ਕੱਢ ਕੇ ਇੱਕ ਪਾਲਿਸੀ ਬਣਾਉਣੀ ਸੀਗੀ, ਉਸ ਪਾਲਿਸੀ ਦਾ ਝਾਂਸਾ ਦੇ ਕੇ ਗਵਰਨਮੈਂਟ ਨੇ ਸਾਨੂੰ ਅੱਖੋਂ ਪਰੋਖੇ ਕਰਕੇ ਬਿਲਕੁਲ ਨਕਾਰਦੇ ਹੋਏ ਸਾਨੂੰ ਸਾਈਡ ਤੇ ਕਰ ਰੱਖਿਆ ਹੈਗਾ। ਸੋ ਇੱਕ ਸਾਡੀ ਮੰਗ ਹੈ, ਜਿਹੜੀ ਪਿਛਲੇ ਲੰਬੇ ਸਮੇਂ ਤੋਂ ਕਿਲੋਮੀਟਰ ਸਕੀਮ ਬੱਸਾਂ ਨੇ ਜੋ ਮਹਿਕਮੇ ਨੂੰ ਲੰਬੇ ਅਰਸੇ ਤੋਂ ਚੂਨਾ ਲਾ ਰਹੀਆਂ ਨੇ, ਉਹ ਵੀ ਮਹਿਕਮਾ ਕਿਲੋਮੀਟਰ ਗੱਡੀਆਂ ਪੂਰਨ ਤੌਰ ਤੇ ਵੱਡੇ ਪੱਧਰ ਤੇ ਪਾ ਰਿਹਾ ਹੈ। ਆਪਣੀ ਸਰਕਾਰ ਮਹਿਕਮੇ ਦੇ ਵਿੱਚ ਕੋਈ ਵੀ ਗੱਡੀ ਨਹੀਂ ਪਾ ਰਹੀ। ਜਿੱਦਣ ਦੀ ਇਹ ਸਰਕਾਰ ਬਣੀ, ਇਹਨਾਂ ਨੇ ਕੋਈ ਵੀ ਗੱਡੀ ਆਪਦੀ ਸਰਕਾਰੀ ਇਸ ਅਦਾਰੇ ਦੇ ਵਿੱਚ ਨਹੀਂ ਲਿਆਂਦੀ। ਕਿਲੋਮੀਟਰ ਗੱਡੀਆਂ ਨੂੰ ਧੜਾ ਧੜ ਪਾ ਰਹੇ ਨੇ, ਜਿੱਦਾਂ ਅਸੀਂ ਪੂਰਨ ਤੌਰ ਤੇ ਸਖਤੀ ਨਾਲ ਨਿਖੇਧੀ ਕਰਦੇ ਹਾਂ ਜੀ।
ਮੈਂ Rajveer Singh, P R T C contract worker union Budhlada depot cashier, ਜੋ ਅੱਜ ਪੰਜਾਬ ਸਰ- ਬੱਸ ਸਟੈਂਡ ਵਿੱਚ ਦੋ ਘੰਟੇ ਬੱਸ ਸਟੈਂਡ ਬੰਦ ਕੀਤੇ ਨੇ, ਜੋ ਪੰਜਾਬ ਸਰਕਾਰ ਸਾਡੀਆਂ ਮੰਗਾਂ ਨੂੰ ਲੈ ਕੇ ਅਮ, ਵਾਅਦਿਆਂ ਤੋਂ ਮੁੱਕਰ ਰਹੀ ਹੈ, ਉਸ ਨੂੰ ਲੈ ਕੇ ਅੱਜ ਬੱਸ ਸਟੈਂਡ ਬੰਦ ਕੀਤਾ ਗਿਆ। ਜੇ ਪੰਜਾਬ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਛੇ, ਸੱਤ, ਅੱਠ, ਨੌਂ ਤਰੀਕ ਨੂੰ ਪ੍ਰੋਪਰ ਬੱਸਾਂ ਬੰਦ, ਚੱਕਾ ਜਾਮ ਕਰਕੇ, ਪੰਜਾਬ ਬੰਦ ਕਰਕੇ ਹੜਤਾਲ ਕੀਤੀ ਜਾਵੇ।